ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਓ ਚੱਲੀਏ ਕਿਚਨ ਦੇ ਵਿੱਚ ਚਿੱਟੇ ਚਨੇ ਬਣਾਉਣ। ਹੁਣ ਪਾਏ ਚਨੇ, ਤੇਲ, ਖੜੇ ਮਸਾਲੇ ਤੇ ਚਾਹ ਚਾਹ ਪੱਤੀ ਦਾ ਪਾਣੀ ਪਾ ਕੇ ਲਾਇਆ ਕੁੱਕਰ ਦਾ ਢੱਕਣ ਤੇ ਵਜਾ ਲੀਆਂ ਸੀਟੀਆਂ। ਸੀਟੀਆਂ ਵੱਜਣ ਤੋਂ ਬਾਅਦ ਆ ਦੇਖ ਸਕਦੇ ਹੋ ਤੁਸੀਂ ਚਨਿਆਂ ਦਾ ਹਾਲ। ਫਿਰ ਰੱਖਿਆ ਗੈਸ ਤੇ ਵਿੱਚ ਪਾਈ ਕੜਾਈ ਤੇ ਤੇਲ, ਜੀਰਾ, ਰਾਈ, ਲਸਣ, ਪਿਆਜ਼, ਅਦਰਕ ਤੇ ਲਾਸਟ ਦੇ ਵਿੱਚ ਪਾਈਆਂ ਇਹਦੇ ਵਿੱਚ ਹਰੀਆਂ ਮਿਰਚਾਂ ਤੇ ਟਮਾਟਰ। ਮਸਾਲਿਆਂ 'ਚੋਂ ਪਾਇਆ ਹੁਣ ਲੂਣ, ਹਲਦੀ, ਲਾਲ ਮਿਰਚ ਤੇ ਗਰਮ ਮਸਾਲਾ। ਫੇਰ ਪਾਇਆ ਚਨੇ ਉਬਲੇ ਹੋਇਆਂ ਵਾਲਾ ਪਾਣੀ ਤੇ ਫਿਰ ਚੰਗੀ ਤਰ੍ਹਾਂ ਹਿਲਾ ਲਿਆ। ਤੇ ਦੋਸਤੋ, ਹੁਣ ਆਈ ਸਾਡੇ ਮੈਗੀ ਮਸਾਲੇ ਦੀ ਵਾਰੀ। ਮੈਗੀ ਮਸਾਲੇ ਤੋਂ ਬਾਅਦ ਪਾਇਆ ਧਨੀਆ। ਧਨੀਏ ਤੋਂ ਬਾਅਦ ਮਸਾਲਾ ਫਿਰ ਪਾਇਆ ਕੁੱਕਰ ਦੇ ਵਿੱਚ ਤੇ ਲਗਾਇਆ ਢੱਕਣ ਤੇ ਲਗਾਈਆਂ ਪੰਜ ਸੱਤ ਸੀਟੀਆਂ ਚਨਿਆਂ ਨੂੰ ਦੁਬਾਰਾ। ਤੇ ਉਸ ਤੋਂ ਬਾਅਦ ਖੋਲ੍ਹਿਆ ਢੱਕਣ ਤੇ ਦੇਖੋ ਜੀ, ਬੁਲ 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 ਕਰਦੇ ਚਨੇ ਤਿਆਰ ਹਨ ਖਾਣ ਲਈ।